ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਹ ਵਾਲਾ ਆਰਟੀਕਲ ਮੇਰਾ ਉਹ ਆਰਟੀਕਲ ਹੈ ਸਟੋਰ ਦਾ ਜਿਹਦੀ ਮੈਂ ਤੁਹਾਨੂੰ ਕਹਾਣੀ ਦੱਸਣ ਲੱਗਿਆ। ਦੋ ਪੁਆਇੰਟ ਪੰਜ ਮਿਲੀਅਨ ਵਿਊਜ਼, ਪੱਚੀ ਹਜ਼ਾਰ ਫੋਲੋਅਰਸ, ਚੁਹੱਤਰ ਹਜ਼ਾਰ ਛੇ ਸੌ ਲਾਈਕ, ਤੇਈ ਹਜ਼ਾਰ, ਸੌਰੀ, ਤੇਈ ਸੌ ਵੀਹ ਕਮੈਂਟ ਔਰ ਅਠੱਤੀ ਹਜ਼ਾਰ ਅੱਠ ਸੌ ਕੇ ਸ਼ੇਅਰ। ਸੋ ਤੁਸੀਂ ਲਾ ਲਓ ਵੀ ਇੰਨਾ ਤੁਹਾਡਾ ਪਿਆਰ ਮਿਲਿਆ ਔਰ ਅਨਲਿਮਟਿਡ ਆਰਡਰ, ਅਨਲਿਮਟਿਡ ਆਰਡਰ ਰਿਹਾ ਜੀ ਮੇਰੇ ਕੋਲ ਫਰਖਾਬਾਦੀ ਪੀਸ ਦਾ। ਸੋ ਹੁਣ ਤੱਕ ਵੀ ਮੇਰੀ ਰੀਲ ਚੱਲ ਰਹੀ ਹੈ ਦੋ ਪੁਆਇੰਟ ਪੰਜ ਮਿਲੀਅਨ ਤੇ। ਸੋ ਤੁਹਾਡਾ ਇੰਨਾ ਪਿਆਰ ਮਿਲਿਆ। ਸੋ ਇਹ ਉਹ ਆਰਟੀਕਲ ਹੈ, ਮਤਲਬ ਕਿ ਕੋਈ ਇਹੋ ਜਿਹਾ ਕਸਟਮਰ ਨਹੀਂ ਜਿਹਨੂੰ ਆਹ ਵਾਲਾ ਡਿਜ਼ਾਈਨ ਨਾ ਪਸੰਦ ਹੋਵੇ। ਮੇਰੇ ਸਟੋਰ ਦਾ one of the best most viral design Farkhabadi traditional suit, ਜਦੋਂ ਮਰਜ਼ੀ ਪਾ ਲਿਓ, ਕਦੇ ਵੀ ਆਊਟ ਆਫ ਫੈਸ਼ਨ ਨਹੀਂ ਹੋ ਸਕਦਾ ਇਹ ਡਿਜ਼ਾਈਨ। ਖਾਸ ਕਰਕੇ ਆਈਟਮ ਹੀ ਇਹੋ ਜਿਹੀ ਹੈ ਇਹ ਫਰਖਾਬਾਦੀ ਟ੍ਰੈਡੀਸ਼ਨਲ ਸੂਟ। ਸੋ ਅੱਜ ਜਿਹੜਾ ਇਸ ਦਾ ਪ੍ਰਾਈਸ ਦੇਣ ਜਾ ਰਿਹਾ ਤੁਹਾਨੂੰ, ਪਹਿਲਾਂ ਤੇਰਾਂ ਹਜ਼ਾਰ ਨੌ ਸੌ ਰੇਟ ਸੀਗਾ, ਅੱਜ ਦਾ ਪ੍ਰਾਈਸ ਇਸ ਦਾ ਰਹੇਗਾ ਜਿਹੜਾ ਗਲਾਸ ਤੇ ਹੈ, ਗਲਾਸ ਸ਼ਿਮਰ ਔਰਗੈਂਜ਼ਾ ਵਾਲੇ ਫਰਖਾਬਾਦੀ ਦਾ ਜਿਹੜਾ ਅੱਜ ਦਾ ਪ੍ਰਾਈਸ ਰਹੇਗਾ ਉਹ ਰਹੇਗਾ ਤੇਰਾਂ ਹਜ਼ਾਰ ਛੇ ਸੌ ਰੁਪਏ। ਸਾਰਾ ਸਾਰਾ ਫਰਖਾਬਾਦੀ ਲਖਨਊ ਦਾ ਪੀਸ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡ ਵਰਕ ਔਰ ਆ ਆ ਰਿਹਾ ਦੁਪੱਟਾ। ਸ਼ੇਡ ਸਾਰੇ ਰੈਡੀ ਕਰਵਾਤੇ। ਜਿਹੜਾ ਕੋਰੀਅਨ ਟਿਸ਼ੂ ਤੇ ਰਹੇਗਾ ਉਹਦਾ ਤੇਰਾਂ ਹਜ਼ਾਰ ਨੌ ਸੌ ਹੀ ਰੇਟ ਹੈ ਹੁਣ ਤੱਕ ਵੀ। ਜਿਹੜਾ ਗਲਾਸ ਤੇ ਹੈ ਜੀ ਉਹਦਾ ਤੇਰਾਂ ਹਜ਼ਾਰ ਛੇ ਸੌ ਰੇਟ ਰਹੇਗਾ। ਆ ਚੈੱਕ ਕਰ ਲਓ, ਪੀਸ ਬੜਾ ਸ਼ਾਨਦਾਰ ਹੈ। ਫਰਖਾਬਾਦੀ ਸੁਪਰ ਹਿੱਟ ਡਿਜ਼ਾਈਨ ਰਿਹਾ ਜੀ ਮੇਰੇ ਸਟੋਰ ਦਾ। ਕਲਰ ਚੈੱਕ ਕਰੋ, ਸਾਰੇ ਰੰਗ ਬਣਵਾਏ ਆ, ਲਾਈਟ ਵੀ ਡਾਰਕ ਵੀ। ਰਸਟ ਕਲਰ ਆ ਰਿਹਾ ਜੀ, ਪਿਸਤਾ ਕਲਰ ਆ ਰਿਹਾ, ਯੈਲੋ ਕਲਰ ਆ ਰਿਹਾ। ਕੱਲ ਕਸਟਮਰ ਦਾ ਮੈਨੂੰ ਮੈਸੇਜ ਆਇਆ ਸੀ ਯੈਲੋ ਕਲਰ ਲਈ। ਆ ਆਏਗਾ ਜੀ ਬੜਾ ਪਿਆਰਾ ਪਿੰਕ ਜਿਹਾ ਕਲਰ, ਆ ਆਏਗਾ ਫਰੋਜ਼ੀ ਸ਼ੇਡ, ਨੀਚੇ ਮੋਰ ਪੰਖੀ ਓਪਨ ਕਰਿਆ ਮੈਨੇ। ਆ ਆਏਗਾ ਨਵਾਂ ਜਿਹਾ ਦਾਲਚੀਨੀ ਗਾਜਰੀ ਦਾ ਸ਼ੇਡ, ਆ ਆਏਗਾ ਗੋਲਡਨ ਡਾਰਕ ਮਸਟਰਡ ਕਲਰ, ਆ ਆਏਗਾ ਰੈੱਡ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਲੈ ਲਓ। ਤੇਰਾਂ ਹਜ਼ਾਰ ਛੇ ਸੌ ਫਰਖਾਬਾਦੀ ਟ੍ਰੈਡੀਸ਼ਨਲ ਸੂਟ, ਸਭ ਤੋਂ ਸੋਹਣਾ ਆਰਟੀਕਲ ਮੇਰੇ ਸਟੋਰ ਦਾ, ਜਲਦੀ ਬਾਏ ਕਰ ਲਓ। ਲਓ ਜੀ, ਮੇਰੇ ਸਟੋਰ ਦਾ ਲਗਜ਼ਰੀ ਐਕਸਕਲੂਸਿਵ ਆਰਟੀਕਲ ਜੀ ਇਹ ਵਾਲਾ ਪੀਸ ਪਹਿਲਾਂ ਤਿੰਨ ਕਲਰ ਦੇ ਵਿੱਚ ਆਇਆ ਸੀ ਮੇਰੇ ਤੋਂ, ਪਿੰਕ ਕਲਰ, ਫਰੋਜ਼ੀ ਸ਼ੇਡ ਤੇ ਪਿਸਤਾ ਕਲਰ। ਪਿਸਤਾ ਕਲਰ ਆ ਗਿਆ ਇਸ ਦਾ। ਆ ਨਵਾਂ ਸ਼ੇਡ ਐਡ ਕਰਿਆ ਮੌਵ ਕਲਰ, ਯੂਨੀਕ ਜਿਹਾ ਕਲਰ ਬਣਵਾਇਆ ਤੁਹਾਡੇ ਵਾਸਤੇ, ਕੁਝ ਹਟ ਕੇ ਕਲਰ। ਕਲਰ ਮੈਂ ਪਹਿਲਾਂ ਆਹੀ ਓਪਨ ਕਰੂੰਗਾ। ਲਾਈਨਿੰਗ ਦਾ ਫੈਬਰਿਕ ਨਾਲ ਹੈ। ਸੂਟ ਦਾ ਡਿਜ਼ਾਈਨ ਇੰਨਾ ਪਿਆਰਾ, ਮੇਰੇ ਕੋਲ ਜਿੰਨੇ ਵੀ ਸੂਟ ਪਏ ਆ ਇਸ ਤੋਂ ਸੋਹਣਾ ਡਿਜ਼ਾਈਨ ਕੋਈ ਵੀ ਨਹੀਂ ਲੱਗਿਆ ਹਜੇ ਤੱਕ, ਕਿਉਂਕਿ ਜਿਹੜਾ ਤੁਹਾਡਾ ਪਹਿਲਾਂ ਰੀਚ ਮਿਲਿਆ, ਤੁਹਾਡਾ ਪਿਆਰ ਮਿਲਿਆ, ਸੋ ਮਿਲੀਅਨ ਤੋਂ ਉੱਪਰ ਗਈ ਹੈ ਰੀਲ ਪਹਿਲਾਂ ਜੋ ਸਟਾਰਟਿੰਗ ਦੇ ਵਿੱਚ ਮੈंने ਪਾਇਆ ਸੀ ਫਸਟ ਟਾਈਮ ਜਦੋਂ ਮੈਂ ਇਹਨੂੰ ਲਾਂਚ ਕਰਿਆ। ਸੋ ਹੁਣ ਨਵਾਂ ਸ਼ੇਡ ਮੈਂ ਐਡ ਕਰਿਆ ਇੱਕ ਇਹਦੇ ਵਿੱਚ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਹੈ ਜੀ। ਸੋ ਡਿਜ਼ਾਈਨਿੰਗ ਚੈੱਕ ਕਰ ਲਿਓ, ਇਸ ਤੋਂ ਉੱਪਰ ਡਿਜ਼ਾਈਨ ਸ਼ਾਇਦ ਕਿਤੋਂ ਤੁਹਾਨੂੰ ਦੇਖਣ ਨੂੰ ਮਿਲੇ, ਕਿਉਂਕਿ ਸਭ ਤੋਂ ਸੋਹਣਾ ਪੀਸ ਹੈ ਇਹ। ਇਹਦੀ ਡਿਜ਼ਾਈਨਿੰਗ ਇੰਨੀ ਪਿਆਰੀ ਹੈ ਨਾ, ਸੂਟ ਇੰਨਾ ਸੋਹਣਾ ਬਣਾਇਆ ਹੋਇਆ, ਮਤਲਬ ਕਿ ਕਾਰੀਗਰ ਨੇ ਪਤਾ ਨਹੀਂ ਕਿਹੜੀ ਕਲਾਕਾਰੀ ਕਲਾਕਾਰੀ ਦਿਖਾਈ ਹੈ ਇਹਦੇ 'ਚ ਇਹੋ ਜੀ ਕਿ ਬਾਰ-ਬਾਰ ਦੇਖਣ ਨੂੰ ਜੀ ਕਰਦਾ ਸੂਟ ਦਾ। ਇੰਨਾ ਪਿਆਰਾ ਡਿਜ਼ਾਈਨ ਹੈ, ਸਾਰਾ ਹੈਂਡਵਰਕ ਦਾ ਪੀਸ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੀ ਸ਼ਰਟ, ਪਿਓਰ ਕਰੇਪ ਦੀ ਸਲਵਾਰ, ਲਾਈਨਿੰਗ ਵੀ ਪਿਓਰ ਕਰੇਪ ਦੀ। ਸੋ ਦੁਪੱਟਾ ਫੋਰ ਸਾਈਡ, ਦੋ ਰੰਗ ਤੁਹਾਨੂੰ ਮਿਲਣਗੇ, ਦੋਨੋਂ ਰੰਗ ਐਕਸੀਲੈਂਟ ਨੇ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ, ਕਿਉਂਕਿ ਦੋਨੋਂ ਰੰਗ ਜਿਹੜੇ ਨੇ ਬੜੇ ਸੋਹਣੇ ਰੰਗ ਨੇ, ਇੰਗਲਿਸ਼ ਕਲਰ ਨੇ, ਨਾ ਜ਼ਿਆਦਾ ਡਾਰਕ ਨੇ ਨਾ ਲਾਈਟ ਨੇ, ਯੂਨੀਕ ਕਲਰ ਨੇ। ਲੋ ਜੀ, ਕਿਉਂਕਿ ਇਹ ਕਲਰ ਹਰ ਕਿਸੇ ਦੇ ਫੇਵਰਟ ਹੀ ਹੁੰਦੇ ਨੇ। ਸੋ ਮੇਨ partywear suit ਹੈ, ਬ੍ਰਾਈਡਲ ਲੁੱਕ ਆਰਟੀਕਲ ਹੈ, ਬੜਾ ਪਿਆਰਾ ਪੀਸ ਹੈ। ਸੋ ਤੁਸੀਂ ਦੋਨਾਂ ਦੇ ਵਿੱਚ ਕੋਈ ਵੀ ਕਲਰ ਐਡ ਕਰ ਲਓ, ਬਾਏ ਕਰ ਲਓ, ਆਪਣੀ ਦਾਜ ਵਰੀ ਲਈ ਵੀ ਲੈ ਸਕਦੇ ਹੋ, ਵੈਡਿੰਗ ਦੇ ਲਈ ਬੜਾ ਸ਼ਾਨਦਾਰ ਪੀਸ ਬਣਾ ਹੋਇਆ। ਲਓ ਜੀ, ਪਾਨ ਪੱਤਾ ਡਿਜ਼ਾਈਨ, ਫਰਖਾਬਾਦੀ ਪੀਸ, ਪਾਨ ਪੱਤੇ ਵਾਲਾ ਡਿਜ਼ਾਈਨ। ਸੋ ਆ ਦੋ ਉਹ ਕਲਰ ਨੇ, ਜਦੋਂ ਸਟਾਰਟਿੰਗ 'ਚ ਲਾਂਚ ਕਰੀ ਸਭ ਤੋਂ ਜ਼ਿਆਦਾ ਧੁੰਮਾਂ ਪਾਈਆਂ ਸੀ ਆ ਦੋ ਰੰਗਾਂ ਨੇ। ਲੋ ਜੀ, ਸੋ ਪੀਸ ਚੈੱਕ ਕਰ ਲਓ, ਫਰਖਾਬਾਦੀ ਪਾਨ ਪੱਤੇ ਵਾਲਾ ਡਿਜ਼ਾਈਨ ਰੀਸਟਾਕ ਕਰਤਾ ਸਪੈਸ਼ਲ ਫੋਰ ਬ੍ਰਾਈਡਲ, ਕਿਉਂਕਿ ਕਸਟਮਰ ਦੇ ਮੈਨੂੰ ਮੈਸੇਜ ਆ ਰਹੇ ਸੀਗੇ, ਭਾਜੀ ਮਜ਼ੰਟਾ ਤੇ ਰੈੱਡ ਕਲਰ ਚਾਹੀਦੇ ਆ। ਲੋ ਜੀ, ਕਿਉਂਕਿ ਆਨੰਦ ਕਾਰਜ ਲਈ ਜਿਨ੍ਹਾਂ ਨੂੰ ਕੁਝ ਹਲਕਾ ਜਿਹਾ ਆਰਟੀਕਲ ਚਾਹੀਦਾ, ਮਤਲਬ ਕਿ ਸ਼ਰਟ ਜ਼ਿਆਦਾ ਹੈਵੀ ਨਹੀਂ ਚਾਹੀਦੀ, ਤਾਂ ਆਹ ਪੀਸ ਬਾਏ ਕਰ ਲਿਓ, ਸਭ ਤੋਂ ਸੋਹਣਾ ਪੀਸ ਹੈ। ਫਰਖਾਬਾਦੀ ਪੀਸ, ਨਾਲੇ ਰੀਝ ਪੂਰੀ ਹੋ ਜਾਏਗੀ ਫਰਖਾਬਾਦੀ ਦੇ ਨਾਲੇ ਡਿਜ਼ਾਈਨ ਹਲਕਾ, ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਘੇਰੇ ਤੇ ਕੰਮ, ਬਾਜੂ ਤੇ ਕੰਮ, ਇਹਦੀ ਬਾਟਮ ਬਹੁਤ ਹੈਵੀ ਹੈ। ਆ ਪਾਨ ਪੱਤੇ ਵਾਲਾ ਡਿਜ਼ਾਈਨ, ਸਾਰਾ ਪੈਚ ਵਰਕ, ਟ੍ਰੈਡੀਸ਼ਨਲ ਸੂਟ ਹੈ, ਫਰਖਾਬਾਦੀ ਬਿਊਟੀਫੁਲ ਆਰਟੀਕਲ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਓਏ ਹੋਏ ਹੋਏ, ਪੂਰਾ ਹੈਵੀ, ਪੂਰਾ ਹੈਵੀ ਦੁਪੱਟਾ। ਔਰ ਦੋ ਮੇਨ ਕਲਰ ਆਪਾਂ ਦੁਬਾਰਾ ਰੈਡੀ ਕਰਵਾਏ ਆ। ਸੋ ਤੁਸੀਂ ਆਪਣਾ ਆਰਡਰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰ ਦਿਓ, ਕਿਉਂਕਿ ਪੀਸ ਮੇਰੇ ਕੋਲ ਹਜੇ ਵੀ ਦੋ ਹੀ ਬਣ ਕੇ ਆਏ ਆ। ਸੋ ਕੱਲ ਪੀਸ ਆਏ ਆ ਸ਼ਾਮ ਨੂੰ। ਸੋ ਅੱਜ ਤੁਹਾਡੇ ਅੱਗੇ ਰੂਬਰੂ ਕਰ ਰਹੇ ਆ ਪੀਸਾਂ ਨੂੰ। ਆ ਚੈੱਕ ਕਰੋ, ਬੈਕ ਸਾਈਡ ਤੇ ਵੀ ਡਿਜ਼ਾਈਨ ਦਿੱਤਾ ਹੋਇਆ ਇਹਦਾ। ਔਰ ਆ ਆਏਗਾ ਇਸ ਦਾ ਦੁਪੱਟਾ, ਰੈੱਡ ਕਲਰ ਆ ਗਿਆ, ਮਜ਼ੰਟਾ, ਮੇਨ ਦੋ ਕਲਰ ਆ ਬ੍ਰਾਈਡਲ ਦੇ। ਬਾਟਮ ਤੇ ਕੰਮ ਆਏਗਾ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਸੋ ਲੋ ਜੀ, ਆ ਤਾਂ ਆ ਗਿਆ ਜੀ ਜਿਹੜਾ ਆਹ ਵਾਲੇ ਪੀਸ ਆ, ਇਹ ਮੈਂਨੇ ਦੋ ਗਲਾਸ ਤੇ ਰੈਡੀ ਕਰਵਾਏ ਆ। ਇੱਕ ਪੀਸ ਮੈਂਨੇ ਔਨ ਡਿਮਾਂਡ ਤੇ ਕਸਟਮਰ ਦਾ ਕਸਟਮਾਈਜ਼ ਕਰਾਇਆ, ਫੈਬਰਿਕ ਅਲੱਗ ਕਰਵਾਇਆ, ਖਾਦੀ ਤੇ ਰੈਡੀ ਕਰਵਾਇਆ, ਇਹ ਆਰਡਰ ਦਾ ਪੀਸ ਹੈ। ਸੋ ਤੁਹਾਨੂੰ ਇਹ ਵੀ ਦੇ ਦਾਂਗੇ। ਇਹਦੇ ਨਾਲ ਚਨੂਨ ਦਾ ਦੁਪੱਟਾ ਲਵਾਇਆ ਆਪਾਂ ਤੇ ਇਹ ਖਾਦੀ ਤੇ ਰੈਡੀ ਕਰਵਾਇਆ ਕਸਟਮਰ ਦਾ ਪੀਸ ਔਨ ਡਿਮਾਂਡ ਤੇ। ਸੇਮ ਪੀਸ ਹੈ, ਬਸ ਇਹਦਾ ਥੋੜਾ ਜਿਹਾ ਪ੍ਰਾਈਸ ਦਾ ਡਿਫਰੈਂਟ ਹੈ। ਇਹ ਥੋੜਾ ਪਲੱਸ ਰੇਂਜ ਚ ਬਣ ਕੇ ਆਇਆ, ਜ਼ਿਆਦਾ ਫਰਕ ਨਹੀਂ ਹੈ, ਤਿੰਨ ਸੌ ਚਾਰ ਸੌ ਦਾ ਫਰਕ ਹੈ ਨੀਚੇ ਵਾਲੇ ਨਾਲੋਂ, ਕਿਉਂਕਿ ਇਹ ਖਾਦੀ ਤੇ ਰੈਡੀ ਕਰਵਾਇਆ, ਚਨੂਨ ਦਾ ਦੁਪੱਟਾ ਲਵਾਇਆ, ਇਹ ਔਨ ਡਿਮਾਂਡ ਤੇ ਰੈਡੀ ਕਰਵਾਇਆ। ਅਗਰ ਤੁਸੀਂ ਖਾਦੀ ਤੇ ਲੈਣਾ, ਖਾਦੀ ਤੇ ਵੀ ਲੈ ਸਕਦੇ ਹੋ। ਨੈਕ ਵਰਕ ਤੇ ਦੁਪੱਟਾ ਹੈਵੀ, ਪ੍ਰੋਪਰ girlish girlish article ਹੈ ਇਹ, ਔਰ ਕਲਰ ਸ਼ੇਡ ਬਹੁਤ ਪਿਆਰੇ ਬਣੇ ਆ ਇਸਦੇ। ਫੈਬਰਿਕ ਆ ਰਿਹਾ ਸ਼ਾਸ਼ਾ ਸਿਲਕ। ਸੋ ਡਿਜ਼ਾਈਨ ਚੈੱਕ ਕਰ ਲਓ ਜੀ, ਪ੍ਰਾਈਸ ਦੇ ਅਕੋਰਡਿੰਗ ਵੀ ਸੂਟ ਬਹੁਤ ਸੋਹਣਾ ਹੈ ਔਰ ਹਲਕਾ ਫੁਲਕਾ ਗਰਲਿਸ਼ ਲੁੱਕ ਆਰਟੀਕਲ ਹੈ, ਕੋਈ ਜ਼ਿਆਦਾ ਹੈਵੀ ਪੀਸ ਨਹੀਂ ਹੈ। ਨੈਕ ਤੇ ਕੰਮ ਆਏਗਾ, ਸਲੀਵਸ ਤੇ ਕੰਮ ਆ ਗਿਆ, ਪਿਓਰ ਕਰੇਪ ਦੀ ਬਾਟਮ ਹੈ। ਕਲਰ ਆਹ ਵਾਲਾ ਬਣੂਗਾ, ਜਦੋਂ ਲਾਈਨਿੰਗ ਲੱਗ ਗਈ ਆਹ ਵਾਲਾ ਕਲਰ ਆਣਾ। ਸੋ ਦੁਪੱਟਾ ਚੈੱਕ ਕਰੋ, ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਪੂਰਾ ਹੈਵੀ ਦੁਪੱਟਾ ਆ ਰਿਹਾ। ਜਿਹੜੀ ਇਸ ਦੀ ਰੇਂਜ ਰਹੇਗੀ ਉਹ ਰਹੇਗੀ ਜੀ ਸਿਰਫ ਇਕਵੰਜਾ ਸੌ, ਇਕਵੰਜਾ ਸੌ ਰੁਪਏ। ਕਲਰ ਚੈੱਕ ਕਰ ਲਓ, ਸਿਲਵਰ ਗ੍ਰੇ, ਇੱਕ ਆਏਗਾ ਬਲੂ, ਇੱਕ ਆਏਗਾ ਮੌਵ, ਇੱਕ ਆਏਗਾ ਕਰੀਮ, ਫਾਰਮ ਸ਼ੇਡ ਵੀ ਕਹਿੰਦੇ ਆ ਜਿਹਨੂੰ। ਸੋ ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ, ਸੂਟ ਬਹੁਤ ਸੋਹਣਾ। ਮਦਰ ਸਪੈਸ਼ਲ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਸਪੈਸ਼ਲ ਮਦਰ ਲੁੱਕ ਵਾਲਾ ਆਰਟੀਕਲ ਹੈ ਇਹ, ਬਿਊਟੀਫੁਲ, ਸਾਰਾ ਹੈਂਡਵਰਕ ਦਾ ਪੀਸ ਰੈਡੀ ਕਰਵਾਇਆ। ਤੁਸੀਂ ਕੰਮ ਚੈੱਕ ਕਰੋ ਇੱਕ ਵਾਰੀ, ਕਲੋਜ਼ ਅਪ ਤੋਂ ਦਿਖਾ ਰਹਾ ਮੈਂ।
ਵਰਕ ਦੇਖੋ ਕਿੰਨਾ ਸ਼ਾਨਦਾਰ ਹੈ, ਸਾਰਾ ਪਾਰਸੀ ਕੰਮ। ਜਿਨ੍ਹਾਂ ਨੂੰ ਚਾਹੀਦਾ ਬਿਲਕੁਲ ਜੈਨੂਅਨ ਹਾਈ ਜੈਂਟਰੀ ਲੁੱਕ ਦਾ ਆਰਟੀਕਲ ਹੈ, ਬਿਲਕੁਲ ਸਰਦਾਰੀ ਚੀਜ਼ ਹੈ। ਸੂਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਹੈ। ਬਾਰਡਰ ਲੁੱਕ ਦਾ ਆਰਟੀਕਲ, ਲੈਂਥ ਜਿੰਨੀ ਮਰਜ਼ੀ ਰੱਖੋ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਦੋ ਸ਼ੇਡ ਤੁਹਾਨੂੰ ਮਿਲਣਗੇ। ਪੀਸ ਬੜਾ ਲਾਜਵਾਬ ਹੈ, ਦੁਪੱਟਾ ਵੀ ਬਹੁਤ ਸੋਹਣਾ ਬਣਾ ਹੈ, ਨਾਈਸ ਦੁਪੱਟਾ ਬਣਾ ਹੈ, ਫੋਰ ਸੈਟ ਦੁਪੱਟਾ, ਵਰਕ ਆ ਰਿਹਾ, ਪਲੱਸ ਲੈਸ ਵਰਕ ਹੈ, ਪਲੱਸ ਬੂਟੀ ਵਰਕ ਹੈ। ਸੋ ਜਿਹੜੀ ਇਸ ਦੀ ਰੇਂਜ ਰਹੇਗੀ ਉਹ ਆਪਾਂ ਚੈੱਕ ਕਰ ਲੈਂਦੇ ਆ। ਪ੍ਰਾਈਸ ਦੇ ਅਕੋਰਡਿੰਗ ਸੂਟ ਸੋਹਣਾ, ਪਚਾਸੀ ਸੌ ਰੁਪਏ ਦਾ ਰੇਟ ਰਹੇਗਾ, ਪਚਾਸੀ ਸੌ ਪੰਜਾਹ ਰੁਪਏ। ਕਲਰ ਚੈੱਕ ਕਰੋ, ਦੋ ਰੰਗ ਮਿਲਣਗੇ, ਇੱਕ ਮਿਲੂਗਾ ਪਿਸਤਾ ਗ੍ਰੀਨ ਕਲਰ, ਇੱਕ ਮਿਲੂਗਾ ਨੀਚੇ ਗਾਜਰੀ ਸ਼ੇਡ। ਪਚਾਸੀ ਸੌ ਪੰਜਾਹ ਰੁਪਏ ਰੇਟ ਆ, ਆਪਣਾ ਆਰਡਰ ਜਲਦੀ ਤੋਂ ਜਲਦੀ ਕਰ ਲਓ। ਰਾਣੀ ਮਜ਼ੰਟਾ ਕਲਰ ਦਾ ਫਰਖਾਬਾਦੀ ਬੁਟੀਕ ਸਟਾਈਲ ਦਾ ਡਿਜ਼ਾਈਨਰ ਸੂਟ ਚੈੱਕ ਕਰੋ ਪਹਿਲਾਂ ਤੁਸੀਂ ਵੀਡੀਓ। ਲੋ ਜੀ, ਤੁਸੀਂ ਵੀਡੀਓ ਦੇਖ ਲਈ। ਸੋ ਵੀਡੀਓ ਹਜੇ ਮੈਨੇ ਵੀ ਨਹੀਂ ਦੇਖੀ, ਤੁਸੀਂ ਉਹ ਦੇਖੀ ਹੈ। ਸੋ ਪੀਸ ਬਹੁਤ ਸੋਹਣਾ ਹੈ, ਪਰ ਸੂਟ ਲਾਜਵਾਬ ਹੈ। ਰਾਣੀ ਮਜ਼ੰਟਾ ਕਲਰ ਦਾ ਪਿਓਰ ਕਰੇਪ ਦਾ ਫਰਖਾਬਾਦੀ ਡਿਜ਼ਾਈਨਰ ਬੁਟੀਕ ਪੀਸ। ਲਓ ਜੀ, ਆ ਆ ਰਿਹਾ ਇਸ ਦਾ ਘੇਰਾ, ਹਲਕਾ ਫੁਲਕਾ ਡਿਜ਼ਾਈਨਰ ਪੀਸ ਹੈ, ਪ੍ਰੋਪਰ ਗਰਲਿਸ਼ ਲੁੱਕ, ਪ੍ਰੋਪਰ ਬਾਜੂ ਤੇ ਹੈਵੀ ਕੰਮ, ਪਿਓਰ ਕਰੇਪ ਤੇ ਬਣਵਾਇਆ। ਪਿਓਰ ਕਰੇਪ ਦੀ ਸਲਵਾਰ, ਆਲ ਓਵਰ ਫੈਬਰਿਕ ਹੈ, ਬਾਟਮ ਤੇ ਸਾਰਾ ਕੰਮ ਆ ਰਿਹਾ, ਗੋਟਾ ਪੱਤੀ ਬਹੁਤ ਸੋਹਣਾ ਵਰਕ ਕਰਿਆ ਹੋਇਆ, ਅੱਜ ਦਾ ਬੈਕ ਤੇ ਡਿਜ਼ਾਈਨ ਦਿੱਤਾ ਹੋਇਆ। ਸੋ ਆ ਆ ਰਿਹਾ ਇਸ ਦਾ ਦੁਪੱਟਾ ਚਨੂਨ ਦਾ, ਦੁਪੱਟਾ ਬੜਾ ਸ਼ਾਨਦਾਰ ਬਣਿਆ ਹੋਇਆ, ਬਿਊਟੀਫੁਲ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ ਜੀ ਇਸ ਦਾ। ਸੋ ਜਿਹੜਾ ਇਸ ਦਾ ਰੇਟ ਰਹੇਗਾ ਜੀ ਉਹ ਰਹੇਗਾ ਦਸ ਹਜ਼ਾਰ ਪੰਜ ਸੌ। ਆਰਡਰ ਜਲਦੀ ਕਰ ਲਓ, ਪੀਸ ਦੋ ਆਏ ਆ ਹਜੇ ਫਿਲਹਾਲ। ਇੱਕ ਡਿਜ਼ਾਈਨਰ ਆਰੀ ਵਰਕ ਦਾ ਮੈਂ ਆਰਟੀਕਲ ਰੈਡੀ ਕਰਵਾਇਆ, ਸਪੈਸ਼ਲ ਡਿਜ਼ਾਈਨਰ ਬੁਟੀਕ ਸੂਟ। ਸੋ ਚਾਰ ਸ਼ੇਡ ਬਣ ਕੇ ਆਏ ਆ, ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, ਪਾਰਟੀ ਵੇਅਰ ਆਈਟਮ ਹੈ, ਗਰਲਿਸ਼ ਲੁੱਕ ਹੈ, ਬੁਟੀਕ ਸਟਾਈਲ ਹੈ। ਪੀਸ ਚੈੱਕ ਕਰ ਦਿਓ, ਕੋਈ ਸਿੱਪੀ ਸਤਾਰਾ ਨਹੀਂ। ਜਿਨ੍ਹਾਂ ਨੂੰ ਹਟ ਕੇ ਆਈਟਮ ਚਾਹੀਦੀ ਹੈ, ਮਤਲਬ ਕਿ ਜੈਨੂਅਨ ਜਿਹਾ ਪੀਸ ਚਾਹੀਦਾ ਹੈ, ਵੀ ਸਿੱਪੀ ਸਤਾਰਾ ਨਾਲ ਕੁਝ ਅਲੱਗ ਚੀਜ਼ ਚਾਹੀਦੀ ਹੈ, ਵੱਖਰੀ ਆਈਟਮ ਲੈਣੀ ਹੈ ਜਿਨ੍ਹਾਂ ਨੇ। ਸੋ ਪੀਸ ਬਹੁਤ ਸੋਹਣਾ ਬਣਿਆ ਹੋਇਆ। ਸ਼ਰਟ ਚੈੱਕ ਕਰੋ ਕਿੰਨੀ ਪਿਆਰੀ ਹੈ, ਸਾਰਾ ਨੈਕ ਦੇਖੋ ਕਿੰਨਾ ਸੋਹਣਾ, ਵੀ ਸ਼ੇਪ ਨੈਕ ਬਣਿਆ ਹੋਇਆ, ਸਾਰਾ ਆਰੀ ਵਰਕ ਦਾ ਕੰਮ ਹੈ, ਸੀਕੁਐਂਸ ਰੇਸ਼ਮ, ਬਹੁਤ ਪਿਆਰਾ ਵਰਕ, ਸਲੀਵਸ ਤੇ ਡਿਜ਼ਾਈਨ ਦਿੱਤਾ ਹੋਇਆ। ਬਾਜੂ ਦਿਖਾ ਦੇ ਰੋਮੀ, ਆ ਦੇਖੋ, ਬਾਜੂ ਤੇ ਸਾਰਾ ਪੈਚ ਵਰਕ ਆ ਰਿਹਾ, ਨੈਕ ਤੇ ਸਾਰਾ ਪੈਚ ਵਰਕ ਆ ਰਿਹਾ। ਸੋ ਇਸ ਦੀ ਜਿਹੜੀ ਬਾਟਮ ਰਹੇਗੀ ਉਹ ਰਹੇਗੀ ਸਿਲਕ ਦੇ ਵਿੱਚ, ਬਾਟਮ ਸਿਲਕ ਦੀ ਆ ਰਹੀ ਆ। ਔਰ ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ, ਪਿਓਰ ਸਿਲਕ ਦੀ ਬਾਟਮ ਆ ਰਹੀ ਹੈ, ਸੌਫਟ ਕੁਆਲਿਟੀ ਦੀ। ਦੁਪੱਟੇ ਦੇ ਫੋਰ ਸਾਈਡ ਸਾਰਾ ਪੈਚ ਵਰਕ, ਆਰੀ ਦਾ ਕੰਮ, ਪਲੱਸ ਕਾਰਨਰ ਕਾਰਨਰ ਤੇ ਵਰਕ ਆ ਰਿਹਾ। ਸ਼ੇਡ ਬੜੇ ਪਿਆਰੇ ਮਿਲਣਗੇ, ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਨੇ। ਰੇਟ ਸੁਣ ਲਓ ਕੀ ਆ ਰਿਹਾ, ਰੇਟ ਆ ਰਿਹਾ ਅਠਤਾਲੀ ਸੌ, ਅਠਤਾਲੀ ਸੌ ਰੁਪਏ। ਆ ਚੈੱਕ ਕਰੋ ਮਹਿੰਦੀ ਕਲਰ, ਮਹਿੰਦੀ ਦੇ ਫੰਕਸ਼ਨ ਲਈ ਲੈ ਸਕਦੇ ਹੋ। ਆ ਆ ਰਿਹਾ ਬੜਾ ਸੋਹਣਾ ਮਸਟਰਡ ਕਲਰ, ਆ ਆ ਰਿਹਾ ਜੀ ਬੜਾ ਪਿਆਰਾ ਬਲੂ ਸ਼ੇਡ। ਕਲਰ ਚਾਰ ਨੇ, ਚਾਰੇ ਰੰਗ ਸੋਹਣੇ ਨੇ, ਕੋਈ ਵੀ ਕਲਰ ਤੁਸੀਂ ਆਪਣਾ ਬਾਏ ਕਰ ਲਓ। ਅਠਤਾਲੀ ਸੌ ਇਸ ਦਾ ਪ੍ਰਾਈਸ ਹੈ।
ਆਹ ਵਾਲਾ ਡਿਜ਼ਾਈਨ ਇੱਕ ਤੁਹਾਨੂੰ ਬੰਪਰ ਪ੍ਰਾਈਸ ਤੇ ਮਿਲੂਗਾ, ਕਿਉਂਕਿ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਪ੍ਰਾਈਸ ਸੁਣਦੇ ਸਾਰ ਆਪਣਾ ਆਰਡਰ ਕਰ ਲਓ ਜੀ। ਰੇਟ ਪਹਿਲੇ ਬੋਲ ਰਿਹਾ ਮੈਂ, ਬਿਆਲੀ ਸੌ ਪੰਜਾਹ ਰੁਪਏ। ਨਹੀਂ ਤਾਂ ਐਦਾਂ ਦੇ ਆਰਟੀਕਲ ਪੈਂਹਠ ਸੌ ਸੱਤ ਹਜ਼ਾਰ ਤੋਂ ਘੱਟ ਤਾਂ ਬਣਦੇ ਨਹੀਂ। ਪੈਂਹਠ ਸੌ ਸੱਤ ਹਜ਼ਾਰ ਦੀ ਨਾਰਮਲ ਰੇਂਜ ਹੁੰਦੀ ਹੈ ਇਹਨਾਂ ਦੀ। ਸੋ ਬਿਆਲੀ ਸੌ ਪੰਜਾਹ ਰੁਪਏ ਇੱਕ ਬੰਪਰ ਪ੍ਰਾਈਸ ਹੈ। ਸੋ ਜਲਦੀ ਜਲਦੀ ਬਾਏ ਕਰ ਲਿਓ, ਪੀਸ ਬਹੁਤ ਸੋਹਣਾ। ਸੋ ਕਲਰ ਸ਼ੇਡ ਬੜੇ ਪਿਆਰੇ ਲੈ ਕੇ ਆਏ ਆ। Beautiful article, pure viscose organza, length ਜਿੰਨੀ ਮਰਜ਼ੀ ਰੱਖੋ, ਘੇਰੇ ਤੇ ਸਾਰਾ ਕਟਵਰਕ ਦਾ ਕੰਮ, ਰੇਸ਼ਮ ਦਾ ਕੰਮ। ਪੀਸ ਬਹੁਤ ਸੋਹਣਾ ਬਣਾਇਆ, ਪ੍ਰੋਪਰ ਸਲੀਵਸ ਤੇ ਕੰਮ, ਸਾਰਾ ਹੈਂਡਵਰਕ ਦਾ ਪੀਸ ਹੈ। ਕਲਰ ਸ਼ੇਡ ਬੜੇ ਯੂਨੀਕ ਨੇ ਇਹਦੇ। ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ। ਸੋ ਦੁਪੱਟੇ ਦੇ ਪੱਲੇ ਬੜੇ ਸ਼ਾਨਦਾਰ, ਫੋਰ ਸਾਈਡ ਸਾਰਾ ਕਟਵਰਕ, ਸਾਰਾ ਹੈਂਡਵਰਕ। ਸ਼ੇਡ ਦੀ ਗੱਲ ਕਰਾਂ, ਬਿਲਕੁਲ ਨਵੇਂ ਇੰਗਲਿਸ਼ ਕਲਰ ਆ। ਚੈੱਕ ਕਰੋ ਮੌਵ ਸ਼ੇਡ ਆ, ਚੈੱਕ ਕਰੋ ਕਿੰਨਾ ਪਿਆਰਾ ਓਨੀਅਨ ਜਿਹਾ ਕਲਰ ਹੈ। ਆ ਆਏਗਾ ਇਸ ਦਾ ਨਵਾਂ ਜਿਹਾ ਬਲੂ ਸ਼ੇਡ, ਇੱਕ ਆਏਗਾ ਜੀ ਆਹ ਵਾਲਾ ਮੌਵ ਜਿਹਾ ਕਲਰ। ਕਲਰ ਤੁਸੀਂ ਕੋਈ ਵੀ ਲੈ ਲਿਓ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਰੰਗ ਨੇ। ਬਿਆਲੀ ਸੌ ਪੰਜਾਹ ਰੁਪਏ ਰੇਟ ਹੈ। ਆਰਡਰ ਜਲਦੀ ਜਲਦੀ ਕਰ ਲਓ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ, ਨਾਈਸ ਪੀਸ ਬਣਿਆ ਹੋਇਆ। ਡਿਜ਼ਾਈਨਰ ਘੇਰੇ ਵਾਲਾ ਆਰਟੀਕਲ ਰੀਸਟਾਕ ਹੋਇਆ, ਪਿਓਰ ਖਾਦੀ ਸਿਲਕ ਦਾ ਬੜਾ ਸੋਹਣਾ ਆਰਟੀਕਲ ਆ। ਤਿੰਨ ਸ਼ੇਡ ਲੈ ਕੇ ਆਇਆ ਦੁਬਾਰਾ। ਇੱਕ ਆਏਗਾ ਮੋਰ ਪੰਖੀ ਕਲਰ, ਫਰੋਜ਼ੀ ਸ਼ੇਡ, ਇੱਕ ਆਊਗਾ ਬਲੂ, ਇੱਕ ਆਏਗਾ ਰਸਟ, ਔਰ ਤਿੰਨੇ ਕਲਰ ਬੜੇ ਪਿਆਰੇ ਆ। ਚੈੱਕ ਕਰੋ, ਡਿਜ਼ਾਈਨ ਬਹੁਤ ਸੋਹਣਾ ਹੈ, ਫਰੰਟ ਨੈਕ, ਬੈਕ ਨੈਕ, ਔਰ ਇਹਦਾ ਘੇਰਾ ਬੜਾ ਸਟਾਈਲਿਸ਼ ਬਣਿਆ ਹੋਇਆ। ਡਿਜ਼ਾਈਨਿੰਗ ਦਿਖਾ ਦਿੰਦਾ ਤੁਹਾਨੂੰ ਮੈਂ। ਯੂ ਸ਼ੇਪ ਦੇ ਵਿੱਚ ਘੇਰਾ ਬਣਿਆ ਹੋਇਆ ਇਸ ਦਾ। ਨੈਕ ਦਿਖਾ ਦੇ ਰੋਮੀ, ਸਾਰਾ ਹੈਂਡ ਵਰਕ ਹੈ। ਪੀਸ ਬਹੁਤ ਸੋਹਣਾ ਹੈ, ਪ੍ਰੋਪਰ ਘੇਰੇ ਤੇ ਡਿਜ਼ਾਈਨਰ ਘੇਰਾ। ਜਦੋਂ ਤੁਸੀਂ ਸਟਿਚਿੰਗ ਕਰਵਾਓਗੇ, ਤੁਸੀਂ ਏਦਾਂ ਕਟ ਵਰਕ ਵੀ ਕਰ ਸਕਦੇ ਹੋ, ਟੇਲਰ ਤੁਹਾਡਾ ਕਰ ਦੇਗਾ ਜਦੋਂ ਤੁਸੀਂ ਸਟਿਚ ਕਰਾਓਗੇ। ਸੋ ਘੇਰਾ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ। ਪ੍ਰੋਪਰ ਬਾਜੂ ਤੇ ਕੰਮ ਆ ਰਿਹਾ, ਪ੍ਰੋਪਰ ਬਾਟਮ ਤੇ ਵਰਕ ਆਏਗਾ। ਬਿਊਟੀਫੁਲ ਆਰਟੀਕਲ ਹੈ। ਸਲਵਾਰ ਦੇ ਪੌਂਚੇ ਤੇ ਕੰਮ ਹੈ, ਬੈਕ ਨੈਕ ਬਣਿਆ ਹੋਇਆ ਇਸ ਦਾ, ਬੈਕ ਨੈਕ ਆਏਗਾ। ਸੋ ਸ਼ੇਡ ਲੈ ਕੇ ਆਇਆ ਤਿੰਨ, ਪਿਓਰ ਔਰਗੈਂਜ਼ਾ ਸੌਫਟ ਕੁਆਲਿਟੀ ਦਾ ਦੁਪੱਟਾ ਆ ਰਿਹਾ, ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ। ਸੋ ਸ਼ੇਡ ਆਣਗੇ ਬੜੇ ਪਿਆਰੇ। ਇੱਕ ਆਊਗਾ ਫਰੋਜ਼ੀ ਕਲਰ, ਇੱਕ ਆਊਗਾ ਫਰੋਜ਼ੀ ਸ਼ੇਡ ਤੇ ਇੱਕ ਆਏਗਾ ਰਾਇਲ ਬਲੂ ਕਲਰ। ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ, ਤਿੰਨੇ ਰੰਗ ਪਿਆਰੇ ਨੇ। ਜਿਹੜਾ ਪ੍ਰਾਈਸ ਰਹੇਗਾ ਇਸ ਦਾ, ਉਹ ਰਹੇਗਾ ਨੜਿੰਨਵੇਂ ਸੌ ਪੰਜਾਹ, ਨੌਂ ਨੌਂ ਪੰਜਾਹ, ਨੜਿੰਨਵੇਂ ਸੌ ਪੰਜਾਹ ਰੁਪਏ। ਜਿਹੜੇ ਡਿਜ਼ਾਈਨ ਤੁਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਏ ਲਾ ਕੇ ਰੈਡੀ ਕਰਵਾਉਂਦੇ ਹੋ ਨਾ, ਸੋ ਉਹ ਡਿਜ਼ਾਈਨ ਮੇਰੇ ਕੋਲ ਹਾਫ ਰੇਟ ਦੇ ਵਿੱਚ ਮਿਲਣਗੇ, ਹਾਫ ਰੇਟ ਦੇ ਵਿੱਚ। ਸੋ ਲਾਜਵਾਬ ਪੀਸ ਲੈ ਕੇ ਆਇਆ, ਪਿਓਰ ਔਰਗੈਂਜ਼ਾ। ਡਿਜ਼ਾਈਨ ਚੈੱਕ ਕਰ ਲਿਓ, ਡਿਜ਼ਾਈਨ ਇੰਨਾ ਪਿਆਰਾ ਬਣਾ ਹੋਇਆ, ਦੇਖਦੇ ਸਾਰ ਤੁਸੀਂ ਆਰਡਰ ਕਰਨਾ ਪੀਸ ਦਾ। ਸੋ ਸੂਟ ਚੈੱਕ ਕਰੋ ਕਿੰਨਾ ਸੋਹਣਾ ਬਣਾ ਹੋਇਆ। ਸੋ ਪਿਸਤਾ ਗ੍ਰੀਨ ਕਲਰ ਮੈਂ ਓਪਨ ਕਰ ਰਿਹਾ। ਇਹਦੇ ਵਿੱਚ ਛੇ ਰੰਗ ਲੈ ਕੇ ਆਇਆ, ਚਾਰ ਕਲਰ ਪੇਸਟਲ ਕਲਰ ਹੋਣਗੇ ਤੇ ਦੋ ਕਲਰ ਬ੍ਰਾਈਟ ਹੋਣਗੇ। ਸੋ ਪੀਸ ਬੜਾ ਪਿਆਰਾ, ਤੁਸੀਂ ਪਹਿਲਾਂ ਆਰਟੀਕਲ ਚੈੱਕ ਕਰੋ। ਆਹ ਆ ਰਿਹਾ ਜੀ ਫਰੰਟ ਹੈਵੀ, ਆਹ ਆ ਰਿਹਾ front heavy, totally handwork, pure viscose organza, proper sleeves ਤੇ ਕੰਮ ਆ ਰਿਹਾ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਵਰਕ ਆਏਗਾ। ਡਿਜ਼ਾਈਨ ਦੇਖੋ ਕਿੰਨਾ ਮਸਤ ਬਣਿਆ ਹੋਇਆ, ਬਿਊਟੀਫੁਲ ਆਰਟੀਕਲ ਹੈ। ਲੋ ਜੀ, ਆਹ ਆ ਰਿਹਾ ਦੁਪੱਟਾ, ਆ ਇਸ ਦਾ ਦੁਪੱਟਾ ਆ ਰਿਹਾ ਪਿਓਰ ਔਰਗੈਂਜ਼ਾ ਦਾ, ਫੋਰ ਸਾਈਡ ਦੁਪੱਟਾ ਆ ਰਿਹਾ ਵਿਦ ਬੂਟੀ ਵਰਕ। ਸੋ ਸ਼ੇਡ ਦੀ ਗੱਲ ਕਰਾਂ, ਇਹ ਕਲਰ ਉਹ ਕਲਰ ਆ, ਇਹ ਗਰਲਿਸ਼ ਲੁੱਕ 'ਚ ਵੀ ਚੱਲਦੇ ਆ, ਲੇਡੀਜ਼ ਲੁੱਕ 'ਚ ਵੀ ਚੱਲਦੇ ਆ, ਮਤਲਬ ਕਿ ਹਰ ਕੋਈ ਪਾ ਸਕਦਾ ਇਹਨੂੰ। ਸੋ ਕਲਰ ਚੈੱਕ ਕਰ ਲਓ। ਆਹ ਆ ਰਿਹਾ ਲਵੈਂਡਰ ਸ਼ੇਡ, ਆਹ ਆ ਰਿਹਾ ਆਈਸ ਬਲੂ ਕਲਰ, ਆਹ ਆ ਰਿਹਾ ਜੀ ਬੜਾ ਪਿਆਰਾ ਰੋਸ ਗੋਲਡ ਪਿੰਕ ਜਿਹਾ ਕਲਰ ਆ, ਯੂਨੀਕ ਜਿਹਾ ਸ਼ੇਡ ਆ। ਆਹ ਆ ਗਏ ਚਾਰ ਕਲਰ ਆਹ ਵਾਲੇ, ਦੋ ਕਲਰ ਤੁਹਾਨੂੰ ਮਿਲਣਗੇ ਡਾਰਕ ਮਸਟਰਡ ਤੇ ਇੱਕ ਆ ਮਿਲੂਗਾ ਚੈਰੀ ਸ਼ੇਡ। ਹੁਣ ਰੇਟ ਦੀ ਗੱਲ ਕਰਾਂ, ਮੈਂ ਕਹਿੰਦਾ ਰੇਟ ਦੇ ਅਕੋਰਡਿੰਗ ਸੂਟ ਇੰਨਾ ਸੋਹਣਾ, ਜਿਵੇਂ ਦਸ ਹਜ਼ਾਰ ਰੁਪਏ ਵੀ ਕਹਿ ਤੁਸੀਂ ਨਾਲ ਦੀ ਨਾਲ ਆਰਡਰ ਕਰ ਦੇਣਾ, ਪਰ ਪ੍ਰਾਈਸ ਆ ਰਿਹਾ ਇਸ ਦਾ ਤਿਹੱਤਰ ਸੌ ਪੰਜਾਹ ਰੁਪਏ, ਤਿਹੱਤਰ ਸੌ ਪੰਜਾਹ। ਪ੍ਰਾਈਸ ਦੇ ਅਕੋਰਡਿੰਗ ਆਹ ਵਾਲਾ ਡਿਜ਼ਾਈਨ ਮੇਰਾ ਸੁਪਰ ਹਿੱਟ ਚੱਲ ਰਿਹਾ ਜੀ, ਕਿਉਂਕਿ ਫੁੱਲ ਹੈਂਡਵਰਕ, ਪੂਰਾ ਹੈਵੀ ਪੀਸ ਹੈ। ਸਭ ਤੋਂ ਵੱਡੀ ਗੱਲ, ਪ੍ਰਾਈਸ ਬਹੁਤ ਰੀਜ਼ਨੇਬਲ ਹੈ, ਨਹੀਂ ਤਾਂ ਮੋਸਟਲੀ ਇਦਾਂ ਦੇ ਆਰਟੀਕਲ ਪੰਦਰਾਂ ਸੋਲਾਂ ਹਜ਼ਾਰ ਤੋਂ ਘੱਟ ਬਣ ਨਹੀਂ ਰਹੇ। ਜਿਹੜਾ ਇਸ ਦਾ ਪ੍ਰਾਈਸ ਹੈ ਜੀ, ਉਹ ਆ ਰਿਹਾ ਜੀ ਅਠਾਸੀ ਸੌ ਪੰਜਾਹ ਰੁਪਏ। ਸੂਟ ਇੰਨਾ ਪਿਆਰਾ। ਸੋ ਸੂਟ ਦਾ ਡਿਜ਼ਾਈਨ ਚੈੱਕ ਕਰੋ, ਸਾਰਾ ਹੈਂਡਵਰਕ ਦਾ ਪੀਸ ਹੈ, ਪਿਓਰ ਔਰਗੈਂਜ਼ਾ ਦੇ ਉੱਤੇ ਆਏਗਾ, ਸੌਫਟ ਕੁਆਲਿਟੀ ਹੈ, ਸਾਰਾ ਸਾਰਾ ਹੈਂਡਵਰਕ, ਪ੍ਰੋਪਰ ਹੈਵੀ ਬਾਜੂ, ਫਰੰਟ ਪੂਰਾ ਹੈਵੀ, ਪਿਓਰ ਕਰੇਪ ਦੀ ਸਲਵਾਰ। ਪੰਜ ਤੋਂ ਛੇ ਰੰਗ ਬਣ ਕੇ ਆਏ ਆ ਇਸ ਦੇ। ਅਠਾਸੀ ਸੌ ਪੰਜਾਹ ਰੁਪਏ ਇਸ ਦਾ ਰੇਟ ਰਹੇਗਾ, ਅੱਠ ਅੱਠ ਪੰਜਾਹ। ਆ ਚੈੱਕ ਕਰੋ, ਦੁਪੱਟਾ ਵੀ four side pure organza soft quality ਦਾ ਦੁਪੱਟਾ। ਸੋ ਸ਼ੇਡ ਬੜੇ ਪਿਆਰੇ ਮਿਲਣਗੇ ਤੁਹਾਨੂੰ। ਇੱਕ ਮਿਲੂਗਾ ਫਰੋਜ਼ੀ ਕਲਰ, ਕਲਰ ਚੈੱਕ ਕਰੋ ਕਿੰਨਾ ਪਿਆਰਾ। ਇੱਕ ਆਏਗਾ ਫਰੋਜ਼ੀ ਸ਼ੇਡ, ਇੱਕ ਆਏਗਾ ਰਸਟ ਕਲਰ। ਲੋ ਜੀ, ਇੱਕ ਆਏਗਾ ਰਸਟ ਸ਼ੇਡ, ਇੱਕ ਆਏਗਾ bottle green colour. Colour check ਕਰੋ, ਕਿੰਨੇ ਪਿਆਰੇ ਕਲਰ ਨੇ। ਅਠਾਸੀ ਸੌ ਪੰਜਾਹ ਰੁਪਏ ਇਸ ਦਾ ਰੇਟ ਹੈ। ਸੋ ਕਲਰ ਤੁਸੀਂ ਆਪਣਾ ਕੋਈ ਵੀ ਲੈ ਲਿਓ। ਆ ਬੋਟਲ ਗ੍ਰੀਨ ਸ਼ੇਡ ਆ ਗਿਆ, ਡਾਰਕ ਮੂੰਗੀਆ ਸ਼ੇਡ ਆ ਆਏਗਾ, ਚੈਰੀ ਕਲਰ। ਲੋ ਜੀ, ਪੰਜ ਤੋਂ ਛੇ ਰੰਗ ਬਣੇ ਆ, ਸਾਰੇ ਰੰਗ ਸੋਹਣੇ ਆ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ ਅਠਾਸੀ ਸੌ ਪੰਜਾਹ ਰੁਪਏ। ਆਰਡਰ ਤੁਸੀਂ ਆਪਣਾ ਜਲਦੀ ਕਰ ਲਓ।